ਲਓ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਸਵੇਰ ਦੇ ਨਾਲ ਆਪਾਂ ਅੱਜ ਦਰਸ਼ਨ ਕਰਾਂਗੇ ਗਾਗਰ ਸੇਵਾ, ਜੋ ਕਿ ਇੱਥੋਂ ਦੀ ਲੰਘ ਕੇ ਜਾਣਗੇ।
ਗੁਰੂ ਸਾਧ ਸੰਗਤ ਜੀ, ਸਾਰੀ ਗੁਰੂ ਕੀ ਸੰਗਤ ਦੀ ਆਵਾਜ਼ ਰਲ ਮਿਲ ਕੇ ਇੱਕ ਆਣੀ ਚਾਹੀਦੀ। ਪਹਿਲਾਂ ਸਾਰੀ ਗੁਰੂ ਕੀ ਸੰਗਤ ਨੇ ਬੜੇ ਪ੍ਰੇਮ ਸਤਿਕਾਰ ਨਾਲ ਦੋ ਵਾਰੀ ਸੁਣਨਾ, ਉਸ ਤੋਂ ਬਾਅਦ ਆਪਣੀ ਵਾਰੀ ਬੋਲਣੀ ਆ। ਆਵਾਜ਼ ਇਦਾਂ ਹੀ ਸਾਰੀ ਗੁਰੂ ਕੀ ਸੰਗਤ ਦੀ ਇੱਕ ਹੋਣੀ ਚਾਹੀਦੀ। ਨੀਵਾਂ ਜਿਹਾ ਦਾਸ ਦੋ ਵਾਰੀ ਬੋਲੇਗਾ, ਉਸ ਤੋਂ ਬਾਅਦ ਗੁਰੂ ਕੀ ਸੰਗਤ ਨੇ ਬੋਲਣਾ। ਬੀਬੀਆਂ ਤੇ ਭੈਣੋ ਧਿਆਨ ਰੱਖਣਾ, ਮੇਰੇ ਨਾਲ ਨਹੀਂ ਬੋਲਣਾ। ਪਹਿਲੇ ਦੋ ਵਾਰੀ ਸੁਣਨਾ, ਉਸ ਤੋਂ ਬਾਅਦ ਆਪਣੀ ਵਾਰੀ ਬੋਲਣੀ ਆ। ਆਵਾਜ਼ ਸਾਰੇ ਪਾਸੋਂ ਸਾਰੀ ਸੰਗਤ ਦੀ ਇੱਕ ਆਣੀ ਚਾਹੀਦੀ। ਕੋਈ ਮੇਰੇ ਵਰਗਾ ਬੇਭਾਗਾ ਐਸਾ ਨਾ ਰਹਿ ਜੇ, ਜਿਹੜਾ ਗੱਲਾਂ ਕਰਦਾ ਰਹਿ ਜੇ, ਤੇ ਮੋਬਾਈਲਾਂ ਕੰਨੀ ਝਾਤੀਆਂ ਮਾਰਦਾ ਰਹਿ ਜੇ। ਮਿਲਣਾ ਗੁਰੂ ਕੀ ਸੰਗਤ ਆਪਣੇ ਮੁਖੋਂ ਆਪਣੀ ਜੀਭਾ ਦੇ ਨਾਲ ਬੋਲ ਕੇ, ਬੋਲੇ ਬਿਨਾਂ ਨਹੀਂ ਜੇ ਮਿਲਣਾ। ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ।
ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ, ਕੱਟੇ ਗੋਬਿੰਦ ਸਿੰਘ।
ਕੱਟੇ 84 ਗੋਬਿੰਦ ਸਿੰਘ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ
ਵਾਹਿਗੁਰੂ, ਇਹਨਾਂ ਦੇ ਪਿੱਛੇ ਹੋ ਜਾਓ, ਇੱਧਰ ਹੋ ਜਾਓ, ਇਹਨਾਂ ਦੇ ਪਿੱਛੇ ਹੋ ਜਾਓ।
ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ
ਨਾਮ ਜਪ ਲੈ ਨਿਮਾਣੀ ਜਿੰਦੜੀ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੜੀ ਮੇਰੀਏ, ਔਖੇ ਵੇਲੇ ਕੰਮ ਆਊਗਾ।
ਹੱਥ ਜੋੜੇ ਜਮ੍ਹਾਂ ਕਰਾਓ ਵਾਹਿਗੁਰੂ।
ਨਾਮ ਜਪ ਲੈ ਨਿਮਾਣੀ ਜਿੰਦੜੀ ਮੇਰੀਏ, ਔਖੇ ਵੇਲੇ ਕੰਮ ਆਊਗਾ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਇੱਥੇ ਚੱਲ ਜਾਓ ਇਹਨਾਂ ਦੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਰਾਹ ਨਾ ਵੱਟੋ, ਅੱਗੇ ਚੱਲ ਜਾਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸੰਗਤ ਜੀ, ਗਾਗਰ ਸਾਹਿਬ ਤਖਤ ਤੋਂ ਆ ਗਏ ਨੇ ਤੇ ਆ ਰਹੇ ਨੇ ਇੱਧਰ ਗੋਦਾਵਰੀ ਵੱਲ ਨੂੰ ਜਾ ਰਹੇ ਨੇ ਤੇ ਦਰਸ਼ਨ ਕਰੋ।
ਦਰਸ਼ਨ ਕਰੋ ਗਾਗਰ ਸਾਹਿਬ ਦੇ, ਗੋਦਾਵਰੀ ਵੱਲ ਜਾ ਰਹੇ ਆ ਤੇ ਨਾਲ ਸੰਗਤ। ਸੰਗਤ ਜੀ, ਗੋਦਾਵਰੀ ਵਾਲੇ ਪਾਸਿਓਂ ਗਾਗਰ ਗੋਦਾਵਰੀ ਵਿੱਚੋਂ ਭਰ ਕੇ ਗੋਦਾਵਰੀ ਵਾਲੇ ਪਾਸੇ ਤੋਂ ਆ ਰਹੀ ਹੈ ਤੇ ਜਾਣਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ। ਤੇ ਆ ਗਏ ਆ ਤੇ ਲਾਈਟ ਜਗ ਰਹੀ ਜਿੱਥੇ। ਲਓ ਜੀ, ਸੰਗਤਾਂ ਆ ਗਈਆਂ ਤੇ ਪਿੱਛੇ ਗਾਗਰ ਤੁਸੀਂ ਦੇਖ ਰਹੇ ਹੋ। ਦਰਸ਼ਨ ਕਰੋ ਸਾਧ ਸੰਗਤ ਜੀ ਗਾਗਰ ਦੇ, ਗਾਗਰ ਸਾਹਿਬ ਦੇ ਦਰਸ਼ਨ ਕਰੋ ਜੀ। ਸਿੰਘ ਸਾਹਿਬ ਮੋਢੇ ਤੇ ਰੱਖਿਆ ਹੋਇਆ। ਲਓ ਜੀ, ਦਰਸ਼ਨ ਕਰੋ ਗਾਗਰ ਸਾਹਿਬ ਦੇ। ਤੇ ਹੁਣ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਾਂਦੇੜ ਜਾਣਗੇ ਤਖਤ ਦੇ ਉੱਪਰ। ਇਹ ਸੀ ਅੱਜ ਦੀ ਗਾਗਰ ਸੇਵਾ। ਮੈਂ ਤੁਹਾਨੂੰ ਇੱਥੇ ਬਾਬਾ ਗੁਰਦੁਆਰਾ ਲੰਗਰ ਸਾਹਿਬ ਦੇ ਅੱਗੇ ਖੜ੍ਹ ਕੇ ਇਹ ਸਾਰਾ ਬਾਬਾ ਜੀ ਦੀ ਸੇਵਾ, ਗਾਗਰ ਸੇਵਾ ਉਹ ਦਿਖਾਈ। ਤੇ ਇਸ ਦੇ ਨਾਲ ਇਹ ਹੈ ਗੁਰਦੁਆਰਾ ਲੰਗਰ ਸਾਹਿਬ। ਤੇ ਸੰਗਤ ਪਿੱਛੇ ਪਿੱਛੇ ਜਿਹੜੀ ਆ ਉਹ ਤਖਤ ਸੱਚਖੰਡ ਸਾਹਿਬ ਵਿਖੇ ਪਹੁੰਚ ਰਹੀ ਆ। ਲਓ ਜੀ, ਲਓ, ਇਹ ਸੀ ਤਖਤ ਸੱਚਖੰਡ ਸਾਹਿਬ ਤੋਂ ਗਾਗਰ ਸੇਵਾ ਦਾ ਸਵੇਰ ਦਾ ਦ੍ਰਿਸ਼। ਆਪ ਜੀ ਨੇ ਗਾਗਰ ਸੇਵਾ ਦੇਖੀ। ਪਹਿਲਾਂ ਜਾਂਦੇ ਹੋਏ ਜਲ ਲੈਣ ਲਈ ਜਾਂਦੇ, ਫਿਰ ਆਉਂਦੇ ਹੋਏ ਦੇਖਿਆ। ਤੇ ਇਹਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਰੱਬ ਰਾਖਾ।